ਆਓ ਤੁਹਾਨੂੰ ਮਿੱਤਰੋ ਮੈਂ ਦਿਖਾਵਾਂ ਵੀ ਆਹ ਅੱਜ ਚੱਲੂਗਾ ਸਾਡੀ ਗਲੀ ਦੇ ਵਿੱਚ ਸਾਗ ਤੇ ਨਾਲ ਚੱਲੂਗੀ ਮੱਕੀ ਦੀ ਰੋਟੀ। ਤੇ ਜਿੰਨੀਆਂ ਬੀਬੀਆਂ ਵਾ ਨਾ, ਇਹ ਸਾਰੀਆਂ ਆਪਣੀ ਗਲੀ ਦੀਆਂ ਹੀ ਆ, ਇਹ ਬਾਹਰੋਂ ਨਹੀਂ ਆਈਆਂ ਤੇ ਇਹ ਸਾਰੀਆਂ ਬੀਬੀਆਂ ਬਹੁਤ ਮਿਹਨਤੀ ਆ। ਤੇ ਮੈਂ ਇਹਨਾਂ ਨੂੰ ਕਿਹਾ ਬਾਏ ਕਰੋ, ਇਹਨਾਂ ਨੇ ਬਾਏ ਕਰਤਾ। ਇਹ ਤੋਂ ਬਾਅਦ ਤੁਸੀਂ ਆ ਜਾਓ ਵੀ ਆਪਾਂ ਜਿਹੜਾ ਸਾਗ ਆ ਉਹ ਸਾਰਾ ਆ ਸਾਡੇ ਦੀਦੀ ਨੇ ਧੋਤਾ ਵਾ। ਤੇ ਇਧਰਲੇ ਪਾਸੇ ਮੰਮੀ ਮੇਰੇ ਜਿਹੜੇ ਆ ਉਹ ਜਿਹੜਾ ਸਾਗ ਆ ਉਹ ਕੁਤਰਨ ਦਾ ਆ, ਦੂਓ ਦੂਆ ਆਪਦੀ ਬਾਂਹ ਘੁਮਾਉਂਦਾ ਆ। ਤੇ ਕੁਤਰਦੇ ਕੁਤਰਦੇ ਆ ਸਾਰਾ ਹੀ ਸਾਗ ਇਹਨਾਂ ਨੇ ਕੁਤਰਤਾ ਵਾ। ਤੇ ਸਵੇਰੇ ਸਾਰੀਆਂ ਬੀਬੀਆਂ ਆਖਣ ਦੀਆਂ ਵੀ ਮੱਕੀ ਦੀ ਰੋਟੀ ਚੱਲੂਗੀ ਨਾਲ ਸਾਗ ਦੇ। ਆਹ ਲਓ ਜੀ, ਅਗਲਾ ਦਿਨ ਆ ਗਿਆ ਜੀ, ਆਪਾਂ ਸਾਗ ਦਿੱਤਾ ਵਾ ਪਤੀਲੇ ਤੇ ਧਰ ਤੇ ਆਂਦੇ ਵੀ ਹਰੇਕ ਕਾਮਯਾਬ ਇਨਸਾਨ ਦੇ ਮਗਰ ਜਨਾਨੀ ਦਾ ਹੱਥ ਹੁੰਦਾ ਤੇ ਉਹ ਆ ਸਾਡੀ ਦੀਦੀ ਜੀ ਆਹ ਵਾਲੇ। ਇਹਨਾਂ ਨੂੰ ਬਹੁਤ ਹੀ ਜ਼ਿਆਦੀਆਂ ਚੀਜ਼ਾਂ ਬਣਾਉਣੀਆਂ ਆਉਂਦੀਆਂ ਵਾ ਤੇ ਨਾਲੇ ਹੋਰ ਵੀ ਬੜੀਆਂ ਚੀਜ਼ਾਂ ਬਣਾਉਂਦੇ ਆ ਸਵਾਦ ਸਵਾਦ, ਪੂਰੀ ਐਂਡ ਕਰਾਉਂਦੇ ਆ। ਤੇ ਬਾਕੀ ਆਹ ਹੀ ਜੀ ਆਪਣਾ ਅੱਜ ਦੂਜਾ ਦਿਨ। ਇੱਥੇ ਤੁਸੀਂ ਵੇਖ ਸਕਦੇ ਜੇ ਵੀ ਸਾਰੀਆਂ ਬੀਬੀਆਂ ਮੱਕੀ ਦੀ ਰੋਟੀ ਲਈ ਫੇਰ ਪਹੁੰਚ ਚੁੱਕੀਆਂ ਵਾ ਤੇ ਮੱਕੀ ਦੀ ਰੋਟੀ ਦੀ ਸੇਵਾ ਜਿਹੜੀਆਂ ਵਾ ਨਿਭਾ ਰਹੀਆਂ ਵਾ। ਤੇ ਇਹ ਜਿਹੜਾ ਲੰਗਰ ਹੈਗਾ ਸੀ ਜੀ, ਇਹ ਚੌਦਿਆਂ ਹੋਣੀ ਸੀ, ਚੌਦਿਆਂ ਦਾ ਕਰਕੇ ਇਹ ਲੰਗਰ ਜਿਹੜਾ ਵਾ ਲਗਾਇਆ ਜਾਣਾ ਵਾ। ਤੇ ਸਾਗ ਜਿਹੜਾ ਵਾ ਉਹ ਆਪਣਾ ਤਿਆਰ ਹੋ ਚੁੱਕਾ ਵਾ, ਤੁਸੀਂ ਵੇਖ ਸਕਦੇ ਜੀ। ਤੇ ਮੈਂ ਆਪਦੀ ਮੰਮੀ ਨੂੰ ਕਿਹਾ ਵੀ ਵੇਲੜ ਵੇਲੜ, ਮੰਮੀ ਕਹਿੰਦੇ ਤੂੰ ਵੇਲੜ। ਤੇ ਮੈਂ ਕਿਹਾ ਕੰਮ ਨਹੀਂ ਕਰਦੇ? ਆਂਦੇ ਮੇਰੀ ਬਾਂਹ ਪੀੜ ਹੁੰਦੀ। ਮੈਂ ਕਿਹਾ ਕਿਉਂ? ਆਂਦੇ ਮੈਂ ਰਾਤ ਟੋਕਾ ਚਲਾਇਆ ਇਦਾਂ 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 ਇਦਾਂ। ਬਾਕੀ ਇਧਰਲੇ ਪਾਸੇ ਤੁਸੀਂ ਵੇਖ ਸਕਦੇ ਜੇ ਵੀ ਬੀਬੀਆਂ ਸਵੇਰ ਦੀਆਂ ਲੱਗੀਆਂ ਵਾ ਤੇ ਇਧਰਲੇ ਪਾਸੇ ਆਪਣੀ ਜਿਹੜੀ ਆ ਚੌਂਕੀ ਸਾਹਿਬ ਆ ਗਈ ਆ। ਤੇ ਆਉਣ ਤੋਂ ਬਾਅਦ ਜਿਹੜੀ ਆ ਉਹ ਆਪਾਂ ਸੇਵਾ ਜਿਹੜੀ ਆ ਸਾਗ ਦੀ ਤੇ ਮੱਕੀ ਦੀ ਰੋਟੀ ਦੀ ਉਹ ਆਪਾਂ ਵਧੀਆ ਨਿਭਾਤੀ ਆ। ਤੇ ਚੰਗਾ ਜੀ, ਡੋਲੂ ਵੀ ਅਸੀਂ ਭਰਤੇ ਆ। ਚੰਗਾ ਜੀ, ਸਤਿ ਸ੍ਰੀ ਅਕਾਲ।